ਫਰੀਦਕੋਟ ਜ਼ਿਲ੍ਹੇ ਦੇ ਪਿੰਡ ਝਾੜੀਵਾਲਾ ਤੋਂ ਵਿਆਹ ਸਮਾਗਮ ਲਈ ਫਿਰੋਜ਼ਪੁਰ ਤੋਂ ਕੱਪੜੇ ਲੈਣ ਗਏ ਨੌਜਵਾਨ ਪਿਛਲੇ ਤਿੰਨ ਦਿਨਾਂ ਤੋਂ ਲਾਪਤਾ ਹਨ, ਜਿਸ ਕਾਰਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੀੜਤ ਪਰਿਵਾਰ ਅਨੁਸਾਰ ਦੋ ਸਕੇ ਭਰਾ ਆਪਣੇ ਚਾਚੇ ਦੇ ਮੁੰਡੇ ਨਾਲ ਘਰੋਂ ਗਏ ਸਨ, ਪਰ ਹੁਣ ਤੱਕ ਵਾਪਸ ਨਹੀਂ ਪਰਤੇ। ਪੀੜਤ ਪਰਿਵਾਰ ਨੇ ਦੱਸਿਆ ਕਿ ਜਿਸ ਮੋਟਰਸਾਈਕਲ ਤੇ ਉਹ ਗਏ ਸਨ, ਉਹ ਉਹਨਾਂ ਨੂੰ ਮਿਲ ਗਿਆ ਹੈ, ਪਰ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਬੱਚਿਆਂ ਨਾਲ ਕੀ ਹੋਇਆ ਹੈ।
ਜੀ ਸ਼ਨੀਵਾਰ ਦਾ ਦਿਨ ਸੀ, ਸਾਡੇ ਸ਼ਗਨ ਸੀਗਾ, ਮੈਰਿਜ ਸੀ।
ਹੂੰ
ਸ਼ਗਨ ਤੋਂ ਆ ਕੇ ਬੱਚੇ ਕੱਪੜੇ ਲੈਣ ਵਾਸਤੇ ਗਏ ਆ ਅਤੇ ਉਸ ਤੋਂ ਬਾਅਦ ਵਾਪਸ ਨਹੀਂ ਆਏ ਗੇ।
ਹੂੰ
ਮੋਟਰਸਾਈਕਲ ਮਿਲਿਆ ਸਾਨੂੰ ਨਹਿਰ ਦੇ ਉੱਤੇ ਅਤੇ ਬੱਚਿਆਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ।
ਹੂੰ ਹੂੰ ਤੇ ਭਾਲ ਕੀਤੀ, ਕੁਛ ਲੱਗਿਆ ਹੱਥ?
ਭਾਲ ਤਾਂ ਉੱਦੇ ਦੇ ਹੀ ਕਰੀ ਜਾਂਦੇ ਉਸੇ ਅਸੀਂ ਸ਼ਨੀਵਾਰ ਨੂੰ ਸਾਰੇ ਹਸਪੀਟਲ ਚੈੱਕ ਕੀਤੇ, ਮਤਲਬ ਕੁਛ ਨਹੀਂ ਮਿਲਿਆ ਸਾਨੂੰ।
ਹੂੰ ਤੇ ਲੱਗਦਾ ਸੀ ਹਸਪੀਟਲ ਤਾਂ ਚ ਕਿਤੇ ਕੋਈ ਹਾਦਸਾ ਨਾ ਵਾਪਰਿਆ ਹੋਵੇ।
ਹਾਂਜੀ ਹਾਂਜੀ।
ਤਾਂ ਪੁਲਿਸ ਕੀ ਕਹਿੰਦੀ ਆ?
ਪੁਲਿਸ ਤਾਂ ਕਰੀ ਜਾਂਦੀ ਆ ਆਪਦੀ ਛਾਣਬੀਣ ਜੀ, ਪਰ ਅਜੇ ਕੁਛ ਸਾਡੇ ਹੱਥ ਪੱਲੇ ਨਹੀਂ ਆਇਆ।
ਹੂੰ ਕਿੰਨੀ ਕੁ ਉਮਰ ਸੀ ਬੱਚਿਆਂ ਦੀ?
ਬੱਚਿਆਂ ਦੀ ਜੀ ਇੱਕ ਦੀ ਤਾਂ ਸੀਗੀ ਸਤਾਰਾਂ ਸਾਲ, ਇੱਕ ਦੀ ਵੀਹ ਸਾਲ, ਇੱਕ ਦੀ ਇੱਕੀ ਸਾਲ।
ਹੂੰ ਤੇ ਅ, ਬੱਚੇ ਜਿਹੜੇ ਸੀਗੇ, ਵਿਆਹ ਸੀਗਾ, ਉਹ ਤੁਹਾਡੇ ਆਪਣੇ ਘਰ 'ਚ ਹੀ ਸੀ ਜਾਂ ਕੋਈ ਚਾਚੇ ਇਹਨਾਂ ਦੇ ਬੱਚਿਆਂ ਦਾ ਕੀ ਲੱਗਦਾ ਸੀ ਜਿਹੜੇ ਬੱਚੇ ਲਾਪਤਾ ਹੋਏ?
ਆਪਣੇ ਸੀਗੇ, ਚਾਚੇ ਦੇ ਮੁੰਡੇ ਦਾ ਸੀ।
ਚਾਚੇ ਦੇ ਮੁੰਡੇ ਦਾ ਵਿਆਹ ਸੀ। ਤੇ ਇਹ ਜਿਹੜੇ ਤਿੰਨੇ ਲਾਪਤਾ ਹੋਏ ਨੇ, ਇਹਨਾਂ ਚੋਂ ਦੋ ਸਕੇ ਭਰਾ ਵੀ ਹੈ?
ਹਾਂ, ਦੋ ਸਕੇ ਭਰਾ, ਇੱਕ ਦੂਜੇ ਭਰਾ ਦਾ ਬੇਟਾ ਹੈ।
ਤਾਂ ਕੀ ਪ੍ਰਸ਼ਾਸਨ ਤੋਂ ਕੀ ਤੁਸੀਂ ਆਸ ਕਰਦੇ ਹੋ ਜਾਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਹੀ ਸਾਨੂੰ ਸਭ ਤੋਂ ਵੱਡੀ ਮੰਗ ਸਾਡੀ ਇਹੀ ਸੀ ਵੀ ਉਹ ਦਿੱਲੀ ਪਬਲਿਕ ਸਕੂਲ ਆ ਉੱਥੇ, ਉਸ ਟਾਈਮ ਦੀ ਸਾਨੂੰ ਵੀਡੀਓ ਮਿਲ ਜਾਂਦੀ ਅਤੇ ਪਤਾ ਲੱਗ ਜਾਂਦਾ।
ਹੂੰ ਹੂੰ
ਉਹਨਾਂ ਨੇ ਸਾਨੂੰ ਕੈਮਰੇ ਤਾਂ ਜ਼ਰੂਰ ਚੈੱਕ ਕਰਾਤੇ ਹੈ, ਪਰ ਉਸ ਟਾਈਮ ਕਹਿੰਦੇ ਕੈਮਰਾ ਬੰਦ ਸੀਗਾ, ਜਿਹੜਾ ਉਹ ਬਾਹਰ ਲੱਗਾ ਮੇਨ ਗੇਟ 'ਤੇ।
ਹੂੰ ਤੋ ਜਿੱਥੋਂ ਮੋਟਰਸਾਈਕਲ ਮਿਲਿਆ ਉਹ ਏਰੀਆ ਕਵਰ ਕਰਦਾ ਸੀ ਉਹ?
ਕਵਰ ਕਰਦਾ ਜੀ ਉਹ।
ਪਰ ਉਹ ਹੁਣ ਦਿਖਾ ਨਹੀਂ ਰਹੇ, ਕੀ ਕਹਿੰਦੇ ਕਹਿੰਦੇ
ਦਿਖਾ ਤੇ ਜੀ ਉਹਨਾਂ ਨੇ, ਪਰ ਉਹ ਉਸ ਟਾਈਮ ਕੈਮਰਾ ਬੰਦ ਦਿਖਾਈ ਜਾਂਦੇ।
ਹੂੰ ਅੱਛਾ, ਜਿਸ ਟਾਈਮ ਹਾਦਸਾ ਹੋਇਆ ਉਸ ਟਾਈਮ ਦਾ, ਉਸ ਟਾਈਮ 'ਚ।
ਹਾਂਜੀ ਹਾਂਜੀ ਹਾਂਜੀ।
ਫੋਨ ਲਾਇਆ ਸੀ ਜੀ, ਫੋਨ ਬੰਦ ਆਉਂਦੇ ਆ।
ਤੇ ਭਾਲ ਕੀਤੀ ਤੇ ਨਹੀਂ ਕੁਛ ਪੱਲੇ ਪਿਆ?
ਨਹੀਂ, ਕੁਛ ਨਹੀਂ ਪੱਲੇ ਪਿਆ ਜੀ।
ਕਿੰਨੇ ਬੇਟੇ ਤੁਹਾਡੇ, ਕਿੰਨੇ ਬੇਟੇ ਸੀ?
ਦੋ ਬੇਟੇ ਆ ਜੀ।
ਦੋਨੇ ਹੀ ਇਕੱਠ- ਇਕੱਠੇ ਗਏ ਵੇ?
ਦੋਨੇ ਗਏ ਆ, ਹਾਂਜੀ।
ਤੇ ਤੀਜਾ ਕੌਣ ਸੀ ਨਾਲ?
ਤੀ ਤੀਜਾ ਮੁੰਡਾ ਵੀ ਹੈਗਾ, ਦੂਜੇ ਭਾਜੀ ਦਾ ਮੁੰਡਾ ਵੱਡੇ ਦਾ। ਤਿੰਨੇ ਗਏ ਆ ਘਰੋਂ ਇਕੱਠੇ।
ਤੇ ਵਿਆਹ ਤਾਂ ਖੁਸ਼ੀ ਦਾ ਮਾਹੌਲ ਸੀਗਾ, ਹਾਲਾਤ ਇਹੋ ਜਿਹੇ ਬਣ ਗਏ ਹੈ ਨਾ।
ਹਾਂਜੀ, ਖੁਸ਼ੀ ਦਾ ਮਾਹੌਲ ਵਧੀਆ, ਖੁਸ਼ੀ ਦੇ ਨਾਲ ਹੀ ਗਏ ਆ।
ਕੇਵਲ ਸਿੰਘ ਜੀ, ਕੀ ਗੱਲ ਬਣੀ ਸੀ ਤੁਹਾਨੂੰ ਅ, ਇੱਥੇ ਤੁਸੀਂ ਅ, ਤੁਹਾਡੇ ਪਿੰਡ ਦੇ ਨੌਜਵਾਨ ਜਿਹੜੇ ਲਾਪਤਾ ਹੋਏ ਨੇ, ਕੀ ਗੱਲਬਾਤ ਹੋਈ ਹੈ?
ਉਹ ਸਰ ਜੀ ਇਸ ਕਰਕੇ ਵੀ ਘਰੇ ਫੰਕਸ਼ਨ ਸੀ ਵਿਆਹ ਦਾ ਸੀਗਾ, ਛੇ ਕੁ ਵਜੇ ਕਹਿੰਦੇ ਅਸੀਂ ਕੱਪੜੇ ਲੈ ਕੇ ਆਉਣੇ ਆ, ਕੱਪੜੇ ਲੈਣ ਆਏ ਆ।
ਹੂੰ
ਇਹ ਤੋਂ ਪਹਿਲਾਂ ਜਿਹੜੇ ਪਿੱਛੇ ਕੈਮਰੇ ਚੱਲਦੇ ਸਾਰੇ ਚੈੱਕ ਕਰਾ ਚੁੱਕੇ ਆ।
ਹੂੰ
ਹੁਣ ਜੇ ਇਦੂ ਗਾਂਹ ਵੀ ਚੈੱਕ ਹੋਏ ਆ ਕੈਮਰੇ, ਜਾਣੀ ਕਿ ਉਹਨਾਂ 'ਚ ਅੱਗੇ ਇਦੂ ਗਏ ਨਹੀਂ।
ਹੂੰ
ਇਸ ਕਾਲਜ ਦੇ ਉੱਤੇ ਜਿਹੜਾ ਸੀਗਾ ਵੀ ਮੈਟਰ, ਇਹ ਕੈਮਰੇ ਚੈੱਕ ਤੇ ਆਣ ਸਾਡੇ ਬੱਚਿਆਂ ਦਾ ਐਂ ਪਤਾ ਲੱਗ ਸਕਦਾ ਜੀ।
ਇਹ ਸਕੂਲ ਵਾਲਿਆਂ ਤੋਂ ਪਤਾ ਲੱਗਦਾ?
ਹਾਂਜੀ, ਤੇ ਇਹ ਕਹਿੰਦੇ ਸਾ ਉਸ ਟਾਈਮ ਦੇ ਉੱਤੇ ਸਾਡੇ ਕੈਮਰੇ ਬੰਦ ਸੀ।
ਪਹਿਲਾਂ ਚੱਲਦੇ ਸੀ ਕਹਿੰਦੇ।
ਹਾਂਜੀ, ਤੇ ਪਰ ਆਪਾਂ ਨਹੀਂ, ਸ਼ੱਕ ਤਾਂ ਚਲੋ ਸ਼ੱਕ ਵੀ ਹੁੰਦਾ ਜਦੋਂ ਬੱਚੇ ਦੇ ਨਵਾਂ, ਹੁਣ ਕੈਮਰੇ ਦੀ ਵੀਡੀਓ ਹੋਣਾ ਤਾਂ ਕੁਝ ਨਹੀਂ ਹੁੰਦਾ ਜੀ।
ਕੋਈ ਸ਼ੱਕ ਆ ਤੁਹਾਨੂੰ ਇਹਨਾਂ ਤੇ?
ਜੇ ਕਿਸੇ ਬੱਚਿਆਂ ਦਾ ਹੱਲ ਹੁੰਦਾ, ਹੁਣ ਤਿੰਨ ਬੱਚੇ ਆ, ਤਿੰਨ ਅਸੀਂ ਸਾਰੇ ਪਿੰਡ ਦੇ ਭੱਜੇ ਫਿਰਦੇ ਘਬਰਾਏ ਗਏ। ਹੁਣ ਪਰ ਕੋਈ ਵੀ ਮੁਲਾਜ਼ਮ ਜਾਂ ਕੋਈ ਵੀ ਆ, ਉਹਨਾਂ ਨੇ ਕੁਛ ਨਾ ਕੁਛ ਇੱਥੇ ਕਾਰਵਾਈ ਕਰਨੀ ਚਾਹੀਦੀ ਸੀ। ਠੀਕ ਆ, ਇਸੇ ਕਰਕੇ ਸਾਡੀ ਬੇਨਤੀ ਆ ਸਾਡੇ ਬੱਚੇ ਕਿਸੇ ਵੀ ਹਾਲਾਤ 'ਚ ਲੱਭ ਜਾਣ ਤੇ ਇਹੀ ਅਸੀਂ ਚਾਹੁੰਦੇ ਆ ਜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।